ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਸਵਾਗਤ ਕਰਦੇ ਤੁਹਾਡਾ ਲੈਜੈਂਡ ਐਂਡ ਲੈਸਨ ਦੇ ਚੈਨਲ ਦੇ ਉੱਤੇ। ਅੱਜ ਗੱਲ ਕਰਾਂਗੇ KhalsaPanth ਦੀ ਮਾਤਾ, ਮਾਤਾ ਸਾਹਿਬ ਕੌਰ ਜੀ ਬਾਰੇ। ਰਾਮੂ ਖੱਤਰੀ ਗੁਰੂ ਘਰ ਦਾ ਬਹੁਤ ਪ੍ਰੇਮੀ ਸੀ। ਉਹ ਆਪਣੀ ਪਤਨੀ ਨਾਲ ਬੜੀ ਸ਼ਰਧਾ ਨਾਲ ਆਨੰਦਪੁਰ ਆਉਂਦਾ ਹੁੰਦਾ ਸੀ। ਉਸ ਦੇ ਘਰ ਕੋਈ ਔਲਾਦ ਨਹੀਂ ਸੀ ਹੁੰਦੀ। ਉਸ ਨੇ ਸ਼ਹਿਨਸ਼ਾਹ ਦੇ ਦਰਬਾਰ ਵਿੱਚ ਆਸਥਾ ਪ੍ਰਗਟ ਕੀਤੀ ਕਿ ਜੋ ਮੇਰੇ ਔਲਾਦ ਹੋਵੇਗੀ, ਉਸ ਨੂੰ ਸ਼ਹਿਨਸ਼ਾਹ ਦੇ ਦਰਬਾਰ ਵਿੱਚ ਦਾਨ ਕਰ ਦਿੱਤਾ ਜਾਵੇਗਾ। ਪਰ ਇਸ ਗੁਪਤ ਆਸਥਾ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਜਿਸ ਨੇ ਇਸ ਦਰਬਾਰ ਵਿੱਚ ਕੋਈ ਮੁਰਾਦ ਅੰਤਰ ਧਿਆਨ ਹੋ ਕੇ ਮੰਗੀ, ਸ਼ਹਿਨਸ਼ਾਹ ਨੇ ਉਸ ਦੀ ਝੋਲੀ ਭਰ ਦਿੱਤੀ। ਇਹੋ ਚਮਤਕਾਰ ਰਾਮੂ ਖੱਤਰੀ ਨਾਲ ਹੋਇਆ। ਉਹਨਾਂ ਦੇ ਘਰ ਪੁੱਤਰੀ ਪੈਦਾ ਹੋਈ। ਉਹਨਾਂ ਉਸ ਦਾ ਨਾਂ ਸਾਹਿਬ ਦੇਵਾ ਰੱਖ ਦਿੱਤਾ, ਕਿਉਂਕਿ ਉਹ ਸੱਚੇ ਸਾਹਿਬ ਦੇ ਦਰ ਅਪਾਰ ਕਿਰਪਾ ਦੀ ਨਾਲ ਪੈਦਾ ਹੋਈ ਸੀ। ਇਸ ਦਾ ਪਾਲਣ ਪੋਸ਼ਣ ਵੀ ਬੜੇ ਲਾਡਾਂ ਤੇ ਚਾਵਾਂ ਨਾਲ ਕੀਤਾ। ਜਦ ਇਹ ਮੁਟਿਆਰ ਹੋ ਗਈ, ਰਾਮੂ ਖੱਤਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਆਇਆ। ਮਾਤਾ ਨਾਨਕੀ ਤੇ ਮਾਤਾ ਗੁਜਰੀ ਨੂੰ ਬੇਨਤੀ ਕੀਤੀ ਕਿ ਉਹ ਸਾਹਿਬ ਦੇਵਾ ਦਾ ਰਿਸ਼ਤਾ ਕਬੂਲ ਕਰ ਲੈਣ, ਪਰ ਮਾਤਾ ਗੁਜਰੀ ਤੇ ਮਾਤਾ ਨਾਨਕੀ ਨੇ ਕਿਹਾ ਕਿ ਗੋਬਿੰਦ ਰਾਏ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਹੈ, ਇਸ ਨਾਲ ਬੀਬੀ ਸਾਹਿਬ ਦੇਵਾ ਦਾ ਰਿਸ਼ਤਾ ਨਹੀਂ ਹੋ ਸਕਦਾ। ਰਾਮੂ ਖੱਤਰੀ ਮਹਿਲਾ ਦੇ ਚਰਨਾਂ ਵਿੱਚ ਢੇਰੀ ਹੋ ਜਾਂਦਾ ਹੈ ਤੇ ਸੰਗਤ ਦੇਖ ਰਹੀ ਹੈ। ਰਾਮੂ ਨੇ ਵਿਰਲਾਪ ਕਰਦੇ ਕਿਹਾ ਕਿ ਇਹ ਬੱਚੀ ਸਾਰੇ ਪੜੋਸੀ ਅਤੇ ਰਿਸ਼ਤੇਦਾਰ ਸਾਹਿਬ ਦੇਵਾ ਕਹਿ ਕੇ ਪੁਕਾਰਦੇ ਹਨ। ਬਚਪਨ ਤੋਂ ਇਸ ਦਾ ਸੰਬੰਧ ਗੁਰੂ ਗੋਬਿੰਦ ਰਾਏ ਨਾਲ ਜੋੜ ਦਿੱਤਾ ਸੀ। ਹੁਣ ਸਾਰੇ ਇਸ ਨੂੰ ਮਾਤਾ ਸਾਹਿਬ ਦੇਵਾ ਪੁਕਾਰਦੇ ਹਨ। ਇਹ ਗੁਰੂ ਘਰ ਦੀ ਦੇਣ ਹੈ ਅਤੇ ਗੁਰੂ ਘਰ ਦੇ ਹੀ ਯੋਗ ਹੈ। ਸਾਡੀ ਪੁਕਾਰ ਸਵੀਕਾਰ ਕਰਕੇ ਸਾਡੀ ਪੱਤ ਰੱਖੋ। ਸਾਰੀ ਸੰਗਤ ਅਤੇ ਮਹਿਲਾ ਨੇ ਵਿਚਾਰ ਕੀਤਾ ਕਿ ਇਹ ਦਰ ਅਜਿਹਾ ਹੈ ਜਿੱਥੇ ਕਦੇ ਕੋਈ ਨਿਰਾਸ਼ਾ ਨਹੀਂ ਗਿਆ, ਇਸ ਨੂੰ ਵੀ ਨਿਰਾਸ਼ਾ ਨਾ ਜਾਣ ਦਿੱਤਾ ਜਾਵੇ। ਗੁਰੂ ਗੋਬਿੰਦ ਰਾਏ ਨੂੰ ਬੜੀ ਨਿਮਰਤਾ ਨਾਲ ਸਮਝਾਇਆ। ਸ੍ਰੀ ਗੁਰੂ ਗੋਬਿੰਦ ਰਾਏ ਇੱਕ ਸ਼ਰਤ ਤੇ ਵਿਆਹ ਕਰਾਉਣ ਲਈ ਮੰਨ ਗਏ ਕਿ ਇਸ ਨਾਲ ਗ੍ਰਹਿਸਤ ਨਹੀਂ ਕੀਤਾ ਜਾਵੇਗਾ। ਜੇਕਰ ਸਾਰੇ ਇਸ ਨੂੰ ਮਾਤਾ ਸਾਹਿਬ ਦੇਵਾ ਕਹਿੰਦੇ ਹਨ ਤਾਂ ਇਹ KhalsaPanth ਦੀ ਮਾਤਾ ਬਣ ਕੇ ਸੇਵਾ ਕਰੇ, ਵਿਆਹ ਮਨਜ਼ੂਰ ਹੈ। ਇਸ ਉੱਤੇ ਸਾਰੇ ਸਹਿਮਤ ਹੋ ਗਏ ਅਤੇ ਸਾਹਿਬ ਦੇਵਾ ਨਾਲ ਸ਼ਾਦੀ ਮਿਤੀ 18 ਵਿਸਾਖ 1757 ਸੰਮਤ 30/4/1700 ਈਸਵੀ ਨੂੰ ਰਾਮੂ ਖੱਤਰੀ ਦੀ ਬੇਟੀ ਮਾਤਾ ਸਾਹਿਬ ਦੇਵਾ ਨਾਲ ਹੋਈ। ਮਾਤਾ ਸਾਹਿਬ ਦੇਵਾ ਨੇ ਸਾਰੀ ਉਮਰ ਅਕਾਲ ਪੁਰਖ ਦੀ ਬੰਦਗੀ ਕਰਕੇ ਸਬਰ ਸੰਤੋਖ ਨਾਲ ਜ਼ਿੰਦਗੀ ਗੁਜ਼ਾਰੀ ਅਤੇ ਸਾਰੀ ਉਮਰ KhalsaPanth ਦੀ ਮਾਤਾ ਬਣ ਕੇ ਸੇਵਾ ਕੀਤੀ। ਸੋ ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਮਾਤਾ ਸਾਹਿਬ ਦੇਵਾ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ।